ਅਮਰੀਕਾ ਦੇ ਰਾਸ਼ਟਰਪਤੀ donald trump ਨੇ ਇੱਕ ਵਾਰ ਫਿਰ ਤੋਂ ਵੱਡਾ ਫੈਸਲਾ ਲਿਆ। ਇਸ ਵਾਰ ਉਹਨਾਂ ਨੇ ਯੂਰਪੀ ਯੂਨੀਅਨ ਤੇ mexico ਉੱਤੇ ਟੈਰਿਫ ਵਿੱਚ ਵਾਧਾ ਕੀਤਾ ਹੈ। ਟਰੰਪ ਨੇ ਬੀਤੀ ਰਾਤ mexico ਤੇ european union ਦੇ ਆਯਾਤ ਉੱਤੇ ਇੱਕ ਅਗਸਤ ਤੋਂ ਤੀਹ ਪ੍ਰਤੀਸ਼ਤ ਟੈਰਿਫ ਲਗਾ ਦਿੱਤਾ ਹੈ, ਜਦੋਂ ਕਿ ਮੁੱਖ ਵਪਾਰਕ ਸਹਿਯੋਗੀਆਂ ਨਾਲ ਹਫ਼ਤਿਆਂ ਦੀ ਗੱਲਬਾਤ ਵਧੇਰੇ ਵਿਆਪਕ ਵਪਾਰ ਸਮਝੌਤੇ ਉੱਤੇ ਪਹੁੰਚਣ ਵਿੱਚ ਅਸਫਲ ਰਹੀ ਹੈ। ਨਵੇਂ ਟੈਰਿਫ ਦਾ ਐਲਾਨ ਸ਼ਨੀਵਾਰ ਨੂੰ ਟਰੂਥ ਸੋਸ਼ਲ ਉੱਤੇ ਪੋਸਟ ਕੀਤੇ ਗਏ ਵੱਖਰੇ ਪੱਤਰਾਂ ਵਿੱਚ ਕੀਤਾ ਗਿਆ ਹੈ। mexico ਦੇ ਨੇਤਾ ਨੂੰ ਲਿਖੇ ਆਪਣੇ ਪੱਤਰ ਵਿੱਚ ਟਰੰਪ ਨੇ ਸਵੀਕਾਰ ਕੀਤਾ ਹੈ ਕਿ ਦੇਸ਼ ਸੰਯੁਕਤ ਰਾਜ ਅਮਰੀਕਾ ਵਿੱਚ ਗੈਰ ਦਸਤਾਵੇਜ਼ੀ ਪ੍ਰਵਾਸੀਆਂ ਤੇ ਫੈਂਟਾਨਿਲ ਦੇ ਪ੍ਰਵਾਹ ਨੂੰ ਰੋਕਣ ਵਿੱਚ ਮਦਦਗਾਰ ਰਿਹਾ, ਪਰ ਉਹਨਾਂ ਨੇ ਕਿਹਾ ਹੈ ਕਿ ਦੇਸ਼ ਨੇ ਉੱਤਰੀ ਅਮਰੀਕਾ ਨੂੰ ਨਾਰਕੋ ਤਸਕਰੀ ਦੇ ਖੇਡ ਦੇ ਮੈਦਾਨ ਵਿੱਚ ਬਦਲਣ ਤੋਂ ਰੋਕਣ ਲਈ ਕਾਫੀ ਕੁਝ ਨਹੀਂ ਕੀਤਾ। ਟਰੰਪ ਨੇ ਅੱਗੇ ਇਹ ਵੀ ਕਿਹਾ ਹੈ ਕਿ mexico ਸਰਹੱਦ ਨੂੰ ਸੁਰੱਖਿਅਤ ਕਰਨ ਵਿੱਚ ਮੇਰੀ ਮਦਦ ਕਰਦਾ ਹੈ, ਪਰ mexico ਨੇ ਜੋ ਕੀਤਾ ਹੈ ਉਹ ਕਾਫੀ ਨਹੀਂ ਹੈ। ਟਰੰਪ ਨੇ european union ਨੂੰ ਲਿਖੇ ਆਪਣੇ ਪੱਤਰ ਵਿੱਚ ਕਿਹਾ ਹੈ ਕਿ ਅਮਰੀਕੀ ਵਪਾਰ ਘਾਟਾ ਇੱਕ ਰਾਸ਼ਟਰੀ ਸੁਰੱਖਿਆ ਖਤਰਾ ਹੈ। ਸਾਡੇ ਕੋਲ european union ਨਾਲ ਆਪਣੇ ਵਪਾਰਕ ਸੰਬੰਧਾਂ ਉੱਤੇ ਚਰਚਾ ਕਰਨ ਲਈ ਕਈ ਸਾਲ ਹੋਏ ਨੇ ਤੇ ਅਸੀਂ ਇਹ ਸਿੱਟਾ ਕੱਢਿਆ ਹੈ ਕਿ ਸਾਨੂੰ ਤੁਹਾਡੇ ਟੈਰਿਫ ਤੇ ਗੈਰ ਟੈਰਿਫ ਨੀਤੀਆਂ ਅਤੇ ਵਪਾਰ ਰੁਕਾਵਟਾਂ ਦੁਆਰਾ ਪੈਦਾ ਹੋਏ ਇਹਨਾਂ ਲੰਬੇ ਸਮੇਂ ਦੇ ਵੱਡੇ ਤੇ ਸਥਾਈ ਵਪਾਰ ਘਾਟਿਆਂ ਤੋਂ ਦੂਰ ਰਹਿਣਾ ਚਾਹੀਦਾ। ਟਰੰਪ ਨੇ european union ਨੂੰ ਲਿਖੇ ਪੱਤਰ ਵਿੱਚ ਇਹ ਸਭ ਕੁਝ ਲਿਖਿਆ ਹੈ: ਸਾਡਾ ਰਿਸ਼ਤਾ ਬਦਕਿਸਮਤੀ ਨਾਲ ਪਰਸਪਰ ਤੋਂ ਬਹੁਤ ਦੂਰ ਰਿਹਾ। ਇਸ ਹਫ਼ਤੇ ਦੇ ਸ਼ੁਰੂ ਵਿੱਚ ਟਰੰਪ ਨੇ ਜਾਪਾਨ, ਦੱਖਣੀ ਕੋਰੀਆ, ਕੈਨੇਡਾ ਤੇ ਬ੍ਰਾਜ਼ੀਲ ਸਮੇਤ ਕਈ ਦੇਸ਼ਾਂ ਉੱਤੇ ਟੈਰਿਫ ਐਲਾਨ ਕੀਤਾ ਹੈ। ਨਾਲ ਹੀ ਤਾਂਬੇ ਉੱਤੇ ਵੀ ਪੰਜਾਹ ਪ੍ਰਤੀਸ਼ਤ ਟੈਰਿਫ ਜਾਰੀ ਕੀਤਾ ਹੈ। european union ਨੇ ਸਤਾਈ ਦੇਸ਼ਾਂ ਦੇ ਬਲੋਕ ਲਈ ਅਮਰੀਕਾ ਨਾਲ ਇੱਕ ਵਿਆਪਕ ਵਪਾਰ ਸਮਝੌਤੇ ਉੱਤੇ ਪਹੁੰਚਣ ਦੀ ਉਮੀਦ ਕੀਤੀ ਸੀ। european union ਹਾਲ ਹੀ ਦੇ ਦਿਨਾਂ ਵਿੱਚ ਆਪਣੀ ਟੈਰਿਫ ਜੰਗ ਦੇ ਵਿਸਥਾਰ ਤੋਂ ਬਾਅਦ ਟਰੰਪ ਦੇ ਸੰਯੁਕਤ ਰਾਜ ਦੇ ਸਭ ਤੋਂ ਵੱਡੇ ਵਪਾਰ ਤੇ ਨਿਵੇਸ਼ ਭਾਈਵਾਲ ਉੱਤੇ ਆਪਣੀਆਂ ਯੋਜਨਾਬੱਧ ਡਿਊਟੀਆਂ ਦੀ ਰੂਪਰੇਖਾ ਦੇਣ ਵਾਲੇ ਪੱਤਰ ਲਈ ਤਿਆਰੀ ਕਰ ਰਿਹਾ ਸੀ। ਯੂਰਪੀ ਸੰਘ ਨੇ ਸ਼ੁਰੂ ਵਿੱਚ ਇੱਕ ਵਿਆਪਕ ਵਪਾਰ ਸਮਝੌਤਾ ਕਰਨ ਦੀ ਉਮੀਦ ਕੀਤੀ ਸੀ, ਜਿਸ ਵਿੱਚ ਉਦਯੋਗਿਕ ਵਸਤੂਆਂ ਉੱਤੇ ਜ਼ੀਰੋ ਫੋਰ ਜ਼ੀਰੋ ਟੈਰਿਫ ਸ਼ਾਮਲ ਸੀ, ਪਰ ਮਹੀਨਿਆਂ ਦੀ ਮੁਸ਼ਕਲ ਗੱਲਬਾਤ ਨੇ ਇਹ ਅਹਿਸਾਸ ਕਰਵਾਇਆ ਹੈ ਕਿ ਇਸ ਨੂੰ ਸ਼ਾਇਦ ਇੱਕ ਅੰਤਰਿਮ ਸਮਝੌਤਾ ਕਰਨਾ ਪਏਗਾ ਤੇ ਉਮੀਦ ਹੈ ਕਿ ਕੁਝ ਬਿਹਤਰ ਅਜੇ ਵੀ ਗੱਲਬਾਤ ਕੀਤੀ ਜਾ ਸਕਦੀ ਹੈ। ਸਤਾਈ ਦੇਸ਼ਾਂ ਦੇ ਬਲੋਕ ਵਿਰੋਧੀ ਦਬਾਅ ਹੇਠ ਹੈ, ਕਿਉਂਕਿ ਪਾਵਰ ਹਾਊਸ ਜਰਮਨੀ ਨੇ ਆਪਣੇ ਉਦਯੋਗ ਦੀ ਰੱਖਿਆ ਲਈ ਇੱਕ ਤੇਜ਼ ਸੌਦੇ ਦੀ ਅਪੀਲ ਕੀਤੀ ਹੈ, ਜਦੋਂ ਕਿ ਫਰਾਂਸ ਵਰਗੇ ਹੋਰ ਯੂਰਪੀ ਸੰਘ ਦੇ ਮੈਂਬਰਾਂ ਨੇ ਕਿਹਾ ਹੈ ਕਿ ਯੂਰਪੀ ਸੰਘ ਦੇ ਵਾਰਤਾਕਾਰਾਂ ਨੂੰ ਅਮਰੀਕਾ ਸ਼ਰਤਾਂ ਉੱਤੇ ਇੱਕ ਪਾਸੜ ਸੰਧੇ ਵਿੱਚ ਨਹੀਂ ਝੁਕਣਾ ਚਾਹੀਦਾ। ਵਾਈਟ ਹਾਊਸ ਵਾਪਸ ਆਉਣ ਤੋਂ ਬਾਅਦ ਟਰੰਪ ਦੇ ਟੈਰਿਫ ਆਦੇਸ਼ਾਂ ਦੇ ਝੜਪ ਨੇ ਅਮਰੀਕੀ ਸਰਕਾਰ ਲਈ ਹਰ ਮਹੀਨੇ ਅਰਬਾਂ ਡਾਲਰ ਦਾ ਨਵਾਂ ਮਾਲੀਆ ਪੈਦਾ ਕਰਨਾ ਸ਼ੁਰੂ ਕਰ ਦਿੱਤਾ ਹੈ। ਸ਼ੁੱਕਰਵਾਰ ਨੂੰ ਅਮਰੀਕੀ ਖਜ਼ਾਨਾ ਅੰਕੜਿਆਂ ਅਨੁਸਾਰ ਅਮਰੀਕੀ ਕਸਟਮ ਡਿਊਟੀਆਂ ਦਾ ਮਾਲੀਆ ਸੰਘੀ ਵਿੱਤੀ ਸਾਲ ਵਿੱਚ ਜੂਨ ਤੱਕ ਸੌ ਬਿਲੀਅਨ ਡਾਲਰ ਤੋਂ ਵੀ ਵੱਧ ਹੋ ਗਿਆ ਹੈ।